ਲੋ ਜੀ, ਸਾਉਣ ਦਾ ਪਹਿਲਾ ਸੋਮਵਾਰ ਹੈ ਤੇ ਅੱਜ ਬਠਿੰਡੇ ਦੇ ਵਿੱਚ ਪੂਰਾ ਤੇਜ਼ ਮੀਂਹ ਹੈ, ਬਹੁਤ ਤੇਜ਼ ਹੈ। ਪੁਰਾਣੇ ਥਾਣੇ ਖੜ੍ਹੇ ਹਾਂ ਇਸ ਵਕਤ ਅਸੀਂ। ਕਿਹੜੇ ਕਿਹੜੇ ਏਰੀਏ 'ਚ ਪੈ ਰਿਹਾ ਮੀਂਹ, ਕਮੈਂਟ ਕਰਕੇ ਦੱਸੋ, ਕਿਉਂਕਿ ਅੱਜ ਜਿਹੜਾ ਸਾਉਣ ਦਾ ਮਹੀਨਾ ਹੁੰਦਾ, ਇਹ ਮਹੀਨੇ ਦੇ ਵਿੱਚ ਇੱਕ ਮੁਹੱਲੇ 'ਚ ਮੀਂਹ ਪੈਂਦਾ ਤਾਂ ਦੂਜੇ ਮੁਹੱਲੇ 'ਚ ਨਹੀਂ ਪੈਂਦਾ ਹੁੰਦਾ। ਆਹ ਦੇਖੋ ਕਿੰਨਾ ਤੇਜ਼ ਆ ਪੁਰਾਣੇ ਥਾਣੇ, ਵੱਟ ਛੱਡ ਦਿੰਦਾ ਇੱਕ ਵੱਟ, ਅੱਧੀ ਵੱਟ ਵੀ ਛੱਡ ਦਿੰਦਾ। ਜਿਵੇਂ ਕਹਿੰਦੇ ਨਾ ਵੀ ਅੱਜ ਕੱਲ੍ਹ OTP ਲੈ ਕੇ ਮੀਂਹ ਪਾਉਂਦਾ ਰੱਬ। OTP ਜਿਹੜਾ ਜਿਹਨੇ ਭੇਜਤਾ ਉਧਰ ਤਾਂ ਮੀਂਹ ਪੈ ਜਾਂਦਾ, ਜਿੱਥੇ ਨਾ ਭੇਜਿਆ ਉੱਥੇ ਨਹੀਂ ਪੈਂਦਾ। ਆਹ ਦੇਖੋ ਪੂਰਾ ਤੇਜ਼ ਆ ਅੱਜ ਮੀਂਹ। ਗਰਮੀ ਬਹੁਤ ਤੇਜ਼ ਸੀ, ਗਰਮੀ ਤੋਂ ਰਾਹਤ ਮਿਲ ਗਈ ਬਠਿੰਡੇ ਵਾਲਿਆਂ ਨੂੰ। ਮੇਰੇ ਖਿਆਲ 'ਚ ਸਾਰੇ ਪੰਜਾਬ 'ਚ ਹੀ ਪੈ ਰਿਹਾ ਮੀਂਹ ਤਾਂ। ਇੱਥੇ ਤਾਂ ਕਹਿੰਦੇ ਕਣੀਆਂ ਪੈ ਜਾਣ ਤਾਂ ਵੀ ਮੀਂਹ ਭਰ ਜਾਂਦਾ, ਪਾਣੀ ਭਰ ਜਾਂਦਾ ਬਠਿੰਡੇ ਦੇ ਪੁਰਾਣੇ ਥਾਣੇ, ਸਰਕੀ ਬਾਜ਼ਾਰ। ਉਹ ਲੈ ਜਾ ਛੇਤੀ, ਗਿੱਲਾ ਕਰੀਆਂ ਜਵਾਕ ਨੂੰ। ਉਹ ਲੈ ਜਾ, ਲੈ ਜਾ। ਮੇਰਾ ਆਪਦੇ ਪੈਗ ਲੱਗਿਆ ਤੇ ਮੈਨੂੰ ਲੱਗਦਾ ਜਵਾਕ ਨੂੰ ਗਿੱਲਾ ਕਰੀ ਜਾਂਦਾ।
जवाक तो बारिश में खड़ा।
ਹੋਰ ਉਹ ਲੈ ਜਾ ਯਾਰ, ਗਿੱਲਾ ਕਰੀਆਂ ਜਵਾਕ ਨੂੰ।
यहाँ सबके पास है शुगर, सबके पास शुगर है। यहाँ कोई बीमारी नहीं। देखो भाई मेरे,
ਉਹ ਇਧਰ ਆ। ਹੈਲੋ, ਆ ਭੇਜ ਦੇ ਨੂੰ ਯਾਰ, ਭੇਜ ਦੇ।
कोई
ਉਹ ਬੱਚਾ ਗਿੱਲਾ ਹੋ ਰਿਹਾ ਯਾਰ, ਤੂੰ ਲੈ ਜਾ।
बाबूजी, सबसे पहला सुख है निरोगी काया।
बच्चे को घर छोड़ दो, गीला हो जाए, फिर दोबारा आ जा, छोड़ कर घर आना, फिर दोबारा आना।
अरे, हमें कोई रोग नहीं है। सबसे पहला सुख है निरोगी काया, और दूसरा सुख है घर में माया, तीसरा सुख कुलवंती नारी।
वो कांप रहा है यार, ठंड लग रही है उसको, जा।
अरे, नहीं कांप बाबूजी, ये हमें कोई दिक्कत नहीं।
अरे छोड़ के दोबारा आ जा वापस।
तीसरा सुख कुलवंती
ਉਹ ਜਵਾਕ ਕੰਬੀ ਜਾਂਦਾ ਯਾਰ, ਇਹਨੂੰ ਭੇਜ ਦੂੰਗਾ।
और चौथा सुख सुत आज्ञाकारी।
ਆ ਰਹੀ ਹੈ।
बच्चा कंब रहा है, खड़ा। अरे, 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 वो उसको देखो। हाँ, वो देख ले, हाँ, वो, ला बाबा इसको यार।
ਆ ਚਾਹ ਪਿਆ, ਚਾਹ ਨੂੰ, ਚਾਹ ਪਿਆ ਦੇ ਯਾਰ। ਇਹਨੂੰ ਭੇਜ ਯਾਰ, ਭੇਜ ਇਹਨੂੰ। ਹਣੀ, ਉਹ ਹਣੀ, ਭੇਜ ਇਹਨੂੰ, ਭੇਜ ਰਿਹਾ।
कोई रोग नहीं है।
ਉਹ ਜਾ ਯਾਰ, ਤੇਰੇ ਤਾਂ ਪੈਗ ਲਾ ਰੱਖਿਆ, ਆਪ ਤਾਂ ਪੈਗ ਲੱਗਿਆ ਨਹੀਂ।
यहाँ सबके पास है बीमारी।
ਐਵੇਂ ਖਰੀ ਕਰੀ ਜਾਂਦਾ, ਖਰੀ ਕਰੀ ਜਾਂਦਾ ਜੀ। ਛੋੜ ਛੋੜ, ਦੁਬਾਰਾ ਦੁਬਾਰਾ ਆ ਜਾਣਾ ਤੂੰ, ਦੁਬਾਰਾ ਆ ਜਾਣਾ। ਓ ਯਾਰ। ਲਓ ਜੀ, ਛਤਰੀਆਂ ਕੱਢ ਲਈਆਂ ਲੋਕਾਂ ਨੇ। ਤੇ ਪੁਰਾਣੇ ਥਾਣੇ ਤੇ ਸਰਕੀ ਬਾਜ਼ਾਰ ਤਾਂ ਕਹਿੰਦੇ ਕਿਸ਼ਤੀਆਂ ਵੀ ਕੱਢ ਲੈਂਦੇ ਆ। ਜਦੋਂ ਮੀਂਹ ਪੈਂਦਾ, ਕਿਸ਼ਤੀਆਂ ਰੱਖੀਆਂ ਲੋਕਾਂ ਨੇ ਘਰੇ। ਇੱਥੇ ਕਹਿੰਦੇ ਕਿੰਨੀ ਮਰਜ਼ੀ ਗਰਮੀ ਪੈ ਜਾਏ ਪਰ ਮੀਂਹ ਨਾ ਪਵੇ। ਸਰਕੀ ਬਾਜ਼ਾਰ ਵਾਲਿਆਂ ਦਾ ਤਾਂ ਕੰਮਕਾਰ ਬੰਦ ਹੋ ਜਾਂਦਾ। ਤੇ ਆਹ ਦੇਖੋ, ਅਜੇ ਥੋੜ੍ਹਾ ਜਿਹਾ ਪਿਆ ਮੀਂਹ। ਆਹ ਲਓ ਜੀ। ਸ਼ੇਰ ਨੂੰ ਨਵਾਇਆ, ਸ਼ੇਰ ਨੂੰ, ਸ਼ੇਰ ਨਾਲ ਨਵਾਈ ਜਾਂਦੇ ਉੱਥੇ, ਸ਼ੇਰ ਨੂੰ ਨਵਾਈ ਜਾਂਦੇ। ਹਾਂਜੀ ਮਿੱਤਰੋ, ਖੁਸ਼ ਹੋ ਨਾ, ਮੀਂਹ ਪਾਤਾ। ਚਲੋ।
ਸ਼ੇਰ ਨੂੰ ਤਾਂ ਕੱਲ੍ਹ ਮਿਲੇ ਸੀ, ਸ਼ੇਰ ਨੂੰ ਤਾਂ ਕੱਲ੍ਹ ਮਿਲੇ ਸੀਗੇ।
ਉਹ ਆ ਕੇ ਉਹ ਪ੍ਰਵਚਨ ਸੁਣਾਈ ਜਾਂਦਾ, ਜਵਾਕ ਕੰਬੀ ਜਾਂਦਾ। ਆਪਦੇ ਪੈਗ ਲੱਗੇ ਸੀ ਮੈਨੂੰ ਲੱਗਦਾ। ਲਓ ਜੀ। ਵੀਡੀਓ ਕਾਲ ਕਰੀ ਜਾਂਦੇ ਆ। ਅੱਜ ਰਹਿ ਰਹਿ ਕੇ ਮੀਂਹ ਪੈ ਰਿਹਾ, ਸਵੇਰ ਦਾ ਮੈਨੂੰ ਲੱਗਦਾ 8-10 ਵਾਰੀ ਪੈ ਗਿਆ। ਰੁਕ ਜਾਂਦਾ, ਫੇਰ ਪੈਣ ਲੱਗ ਜਾਂਦਾ, ਰੁਕ ਜਾਂਦਾ, ਫੇਰ ਚੱਲ ਪੈਂਦਾ। ਰਹਿ ਰਹਿ ਕੇ ਰੱਬ ਨੂੰ ਵੀ ਯਾਦ ਆਉਂਦਾ ਵੀ ਮੀਂਹ ਪਾਉਣਾ ਹੈ। ਬ੍ਰੇਕ ਲੈ ਲੈ ਕੇ ਪਾਉਂਦਾ ਰੱਬ ਵੀ। ਤੇ ਮੀਂਹ ਪਾ ਕੇ ਹੁਣ ਫੇਰ ਕਹੀ ਜਾਂਦਾ ਮਿਲਦੇ ਆ ਬ੍ਰੇਕ ਤੋਂ ਬਾਅਦ। ਮੀਂਹ ਪਾ ਕੇ ਫਿਰ ਕਹਿ ਜਾਂਦਾ ਮਿਲਦੇ ਆ ਬ੍ਰੇਕ ਤੋਂ ਬਾਅਦ। ਥੋੜ੍ਹੀ ਦੇਰ ਪਾਉਂਦਾ, 10 ਕੁ ਮਿੰਟ ਪਾ ਕੇ ਕਰਕੇ ਗਿੱਲਾ ਜਿਹਾ ਮਾਹੌਲ, ਉਦੋਂ ਬਾਅਦ ਫੇਰ ਕਹਿੰਦਾ ਮਿਲਦੇ ਆ ਬ੍ਰੇਕ ਤੋਂ ਬਾਅਦ। ਉਹ ਬ੍ਰੇਕ ਲਾਤੀ। ਠਹਿਰ ਕੇ ਜੇ ਬੱਦਲਾਂ ਤੋਂ ਲੱਗਦਾ ਤਾਂ ਹੈ ਨਹੀਂ ਮੂਹਰਤ ਵੀ ਹਜੇ ਮੀਂਹ ਹਜੇ ਇਹ ਤੋਂ ਬਾਅਦ ਪੈਂਦਾ ਨਹੀਂ। ਬੱਦਲਾਂ ਤੋਂ ਲੱਗਦਾ ਘੁਲਿਆ ਪਿਆ ਬੱਦਲ। ਤੇ ਇੱਕ ਵਾਰੀ ਥੋੜ੍ਹਾ ਜਿਹਾ ਕਰਤਾ ਗਿੱਲਾ ਜਿਹਾ, ਆਹ ਪਾਣੀ ਨਿਕਲ ਜੂਗਾ, ਉਸ ਤੋਂ ਬਾਅਦ ਫੇਰ ਦੁਬਾਰਾ। ਹੁਣ ਪਾਣੀ ਛੇਤੀ ਨਿਕਲਣ ਲੱਗ ਗਿਆ, ਕਿਉਂਕਿ ਹੁਣ ਥੋੜ੍ਹੀ ਇੱਕ ਨਿਕਾਸੀ ਦਾ ਪ੍ਰਬੰਧ ਵਧੀਆ ਕੀਤਾ ਹੈ ਬਠਿੰਡਾ ਦੇ ਨਗਰ ਨਿਗਮ ਦੇ, ਜਿਹੜੇ ਪ੍ਰਬੰਧ ਵਧੀਆ ਹੋ ਗਏ। ਮੋਟੀ ਪਾਈਪ ਲਾਤੀ ਸਿਰਕੀ ਬਾਜ਼ਾਰ ਦੇ ਵਿੱਚ, ਜਿਹੜਾ ਪਤਨਾਲਾ ਆਇਆ ਸੀਗਾ, ਬਹੁਤ ਮੋਟੀ ਪਾਈਪ ਹੈ ਤੇ ਵੱਡੀਆਂ ਛੱਲਾਂ ਭਰ ਭਰ ਕੇ ਪਾਣੀ ਨਿਕਲਦਾ ਉੱਥੋਂ। ਤੇ ਥੋੜ੍ਹੀ ਦੇਰ ਬਾਅਦ ਹੀ ਸਿਰਕੀ ਬਾਜ਼ਾਰ ਦਾ ਜਿਹੜਾ ਹੈਗਾ ਪਾਣੀ ਉਹ ਨਿਕਲ ਜਾਂਦਾ ਹੈ। ਤੇ ਇਸ ਕਰਕੇ ਬਾਜ਼ਾਰ ਵਾਲੇ ਵੀ ਧੰਨਵਾਦ ਕਰਦੇ ਸੀ ਵੀ ਚਲੋ ਕੁਛ ਤਾਂ ਫਰਕ ਪਿਆ। ਮੇਅਰ ਸਾਹਿਬ ਬਠਿੰਡਾ ਦੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਤੇ ਚਲੋ ਦੁਬਾਰਾ ਆਵਾਂਗੇ, ਦੁਬਾਰਾ ਫਿਰ ਆਪਾਂ Live ਹੋਵਾਂਗੇ। ਲਓ ਜੀ ਨਜ਼ਾਰੇ। ਕਹਿੰਦੇ ਪਾਣੀ ਮੀਂਹ ਨੂੰ ਦੇਖ ਕੇ ਵੀ, ਭਾਵੇਂ ਫੋਨ 'ਚ ਦੇਖੀ, ਟੀਵੀ 'ਚ ਦੇਖੀ, ਠੰਡ ਜਿਹੀ ਪੈ ਜਾਂਦੀ ਹੈ। ਇਸ ਕਰਕੇ ਅਸੀਂ Live ਦਿਖਾ ਦਿੰਦੇ ਹੁੰਦੇ। ਤੇ ਕਈ ਇਲਾਕਿਆਂ 'ਚ ਬਠਿੰਡੇ 'ਚ ਨਹੀਂ ਪੈ ਰਿਹਾ, ਤੇ ਉੱਧਰ ਵੀ ਦੇਖ ਕੇ ਥੋੜ੍ਹਾ ਜਿਹਾ ਲੱਗਦਾ ਜਿਵੇਂ ਮੀਂਹ ਨਾ ਪਵੇ ਤੇ ਨਾਲ ਦੇ ਮੁਹੱਲੇ 'ਚ ਪੈ ਜੇ, ਫਿਰ ਠੰਡਾ ਜਿਹਾ ਹੋ ਜਾਂਦਾ, ਕੂਲਰ ਵਾਂਗੂ, ਜਿਵੇਂ ਕੂਲਰ ਤੇ ਪਾਣੀ ਹੁੰਦਾ। ਆਹ ਦੇ, ਉਹ ਹੌਲੀ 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 ਬਸ। ਫੇਰ ਕੀ ਹੋਇਆ, ਮੀਂਹ ਪੈ ਗਿਆ, ਕੰਮ ਤੋਂ ਰੋਜ਼। ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਕਰਕੇ ਲੋਕ ਬਾਜ਼ਾਰ ਘੱਟ ਆਉਂਦੇ ਸੀ। ਹਾਂਜੀ ਹਾਂਜੀ, ਬਹੁਤ ਸਹੀ ਗੱਲ ਆ ਤੁਹਾਡੀ ਸਿੱਧੂ ਸਾਹਿਬ। ਤੇ ਮੀਂਹ ਜ਼ਰੂਰੀ ਸੀ, ਕੰਮ ਵੀ ਫਿਰ ਕਰਨ ਨੂੰ ਜੀਅ ਨਹੀਂ ਕਰਦਾ ਨਾ। ਹੁਣ ਮੀਂਹ ਪੈ ਜਾਂਦਾ, ਫਿਰ ਐਂ ਲੱਗਦਾ ਵੀ ਕਰੀਏ ਕੰਮ ਹੁਣ, ਥੋੜ੍ਹਾ ਸਰੀਰ ਜਿਹਾ ਸੈੱਟ ਹੋ ਜਾਂਦਾ ਗਾ। ਗਰਮੀ 'ਚ ਤਾਂ ਊਂ ਘਬਰਾਹਟ ਹੁੰਦੀ ਰਹਿੰਦੀ ਆ, ਉਮਸ ਜੀ, ਉਮਸ ਵਾਲਾ ਮੌਸਮ ਨਾ ਇਹ, ਤੇ ਘਬਰਾਹਟ ਜਿਹੀ ਛਿੜ ਜਾਂਦੀ ਆ। ਆਹ ਲੋ ਬਾਈ ਜੀ, ਛਤਰੀ ਲੈ ਕੇ ਚੱਲਿਆ ਸਾਈਕਲ ਤੇ।
Hello sir.
Hello sir. ਆਹ ਲੋ ਜਵਾਕ। ਬਹੁਤ ਵਧੀਆ ਵੀਡੀਓ, thank you ਜੀ, thank you. ਜਵਾਕ ਸਕੂਲੋਂ। ਜੋ ਕਈ ਵਾਰ ਛੋਟੇ ਹੁੰਦੇ ਸੀ ਨਾ, ਬੱਦਲ ਜਿਹੇ ਹੁੰਦੇ ਸੀਗੇ, ਸਕੂਲ ਜਾਣ ਲੱਗੇ ਤਾਂ ਸਕੂਲ ਜਾਣ ਦਾ ਦਿਲ ਨਹੀਂ ਕਰਦਾ ਸੀ, ਐਂ ਹੁੰਦਾ ਸੀ ਵੀ ਮੀਂਹ ਪੈ ਜੇ ਤੇਜ਼, ਸਾਨੂੰ ਛੁੱਟੀ ਮਿਲ ਜਾਊ ਸਕੂਲ ਚੋਂ। ਤਾਂ ਉਹ ਟਾਈਮ ਯਾਦ ਆਉਂਦਾ ਬਚਪਨ ਦਾ ਸਮਾਂ। ਲਓ ਜੀ, ਇਹ ਪੁਰਾਣਾ ਥਾਣਾ, ਇਹ ਸਾਰਾ ਜਿਹੜਾ ਪਾਣੀ ਹੈਗਾ ਰੁੜ੍ਹ ਕੇ, ਇਹ ਰੁੜ੍ਹ ਕੇ ਜਾਊਗਾ ਇੱਧਰ ਨੂੰ ਸਰਕੀ ਬਾਜ਼ਾਰ ਨੂੰ। ਆਹ ਦੇਖੋ ਇੱਧਰ ਨੂੰ ਚੱਲਿਆ, ਇਹ ਸਰਕੀ ਬਾਜ਼ਾਰ ਆ ਬਠਿੰਡੇ ਦਾ। ਤੇ ਸਾਰਾ ਇੱਧਰ ਨੂੰ ਪਾਣੀ ਮੁੜ ਜੂ ਤੇ ਇਕੱਠਾ ਹੋ ਜਾਂਦਾ ਤੇ ਉੱਥੋਂ ਮੋਟੀ ਪਾਈਪ ਲਾਤੀ ਹੁਣ, ਉੱਥੋਂ ਨਿਕਲ ਜਾਂਦਾ ਛੇਤੀ। ਪਹਿਲਾਂ ਇੱਥੇ ਬਹੁਤ ਪਾਣੀ ਭਰਦਾ ਹੁੰਦਾ ਸੀ। ਜਦੋਂ ਪਹਿਲਾਂ ਬਠਿੰਡੇ ਦੇ ਮਨਪ੍ਰੀਤ ਬਾਦਲ ਜੀ ਸੀਗੇ MLA, ਉਦੋਂ ਕੀਤੇ ਸੀ ਡਿਸਪੋਜ਼ਲ ਵਗੈਰਾ ਦੇ, ਫਾਸਟ ਨਿਕਲਦਾ ਸੀ ਪਾਣੀ। ਹੁਣ ਮੇਅਰ ਸਾਹਿਬ ਆਏ, ਉਹਨਾਂ ਨੇ ਹੋਰ ਉੱਥੇ ਅਪਡੇਟ ਕਰਤਾ ਥੋੜ੍ਹਾ ਜਿਹਾ। ਤਾਂ ਐਂ ਚਲੋ ਨੀਵਾਂ ਏਰੀਆ ਹੈ, ਉਹ ਸਾਰਾ ਏਰੀਆ ਉੱਚਾ ਤਾਂ ਹੋ ਨਹੀਂ ਸਕਦਾ ਜੀ। ਉੱਚਾ ਕਰਨੇ ਕਈਆਂ ਘਰਾਂ ਦੀਆਂ ਛੱਤਾਂ ਨੀਵੀਆਂ ਹੋ ਜਾਣਗੀਆਂ, ਫਿਰ ਹੋਰ ਪ੍ਰੋਬਲਮ ਹੋ ਜਾਊ, ਘਰਾਂ 'ਚ ਵੜ ਜਾ ਕਰੂਗਾ। ਸੋ ਇਹਦਾ ਬਠਿੰਡਾ ਸੀ ਨਾ ਜਿਹੜਾ, ਕਹਿੰਦੇ ਟਿੱਬਿਆਂ ਦਾ ਸ਼ਹਿਰ ਸੀਗਾ, ਉੱਚੇ ਨੀਵੇਂ ਟਿੱਬੇ ਜਿਵੇਂ ਹੁੰਦੇ ਆ, ਕਿਤੇ ਘਰ ਥੱਲੇ ਬਣ ਗਿਆ, ਕਿਸੇ ਦਾ ਉੱਪਰ ਬਣ ਗਿਆ, ਉਹ ਕਿਤੇ ਤਾਂ ਪਾਣੀ ਮੋਟਰ ਨਾਲ ਨਹੀਂ ਚੜਾਉਣਾ ਪੈਂਦਾ ਤੇ ਕਿਤੇ ਇੰਨਾ ਪਾਣੀ ਆ ਜਾਂਦਾ ਵੀ ਮੋਟਰਾਂ ਨਾਲ ਕੱਢਣਾ ਪੈਂਦਾ। ਤੇ ਉਹੀ ਹਾਲ ਆ ਬਠਿੰਡੇ ਦਾ। ਕਈ ਇਲਾਕੇ ਦੇ ਇਹੋ ਜਿਹੇ ਵੀ ਮੋਟਰ ਲਾ ਕੇ ਪੀਣ ਵਾਲਾ ਪਾਣੀ ਚੜਾਉਂਦੇ ਆ ਤੇ ਕਈ ਇਲਾਕੇ ਮੋਟਰ ਲਾ ਕੇ ਕੱਢਦੇ ਆ ਪਾਣੀ। ਇਹ ਹਾਲ ਆ ਬਠਿੰਡੇ ਦਾ, ਉੱਚਾ ਨੀਵਾਂ ਅੱਡ ਅੱਡ ਏਰੀਆ ਦੇ ਵਿੱਚ, ਵੱਖ ਵੱਖ ਏਰੀਆ 'ਚ। ਤੇ ਇਸ ਤਰ੍ਹਾਂ ਦੀ ਪਹਾੜਾਂ ਦੀ ਤਰ੍ਹਾਂ ਬਣਿਆ ਹੋਇਆ, ਇੱਕ ਟਿੱਬਿਆਂ ਦਾ ਸ਼ਹਿਰ ਹੈ। ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀ ਨਾ, ਟਿੱਬਿਆਂ ਦੇ ਸ਼ਹਿਰ 'ਚੋਂ ਅਸੀਂ, ਉਹ ਬਠਿੰਡਾ ਵੀ ਇੱਕ ਟਿੱਬਿਆਂ ਦਾ ਸ਼ਹਿਰ ਹੀ ਹੈ। ਰੇਗਿਸਤਾਨ ਸੀ ਥਾਰ ਰੇਗਿਸਤਾਨ, ਉਹਦਾ ਆਖਰੀ ਸਿਰਾ ਪੈਂਦਾ ਕਿਤੇ ਬਠਿੰਡਾ। ਤਾਂ ਹੀ ਇੱਥੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਠੰਡ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਾਰੇ ਹੀ ਮੌਸਮ ਦੇਖਣ ਨੂੰ ਮਿਲਦੇ ਆ ਇੱਥੇ। ਤੇ ਮੀਂਹ ਜਦੋਂ ਪਹਿਲਾਂ ਤਾਂ ਪੈਂਦਾ ਨਹੀਂ ਮੀਂਹ ਇੱਥੇ, ਠੀਕ ਹੈ, ਛਬੀਲਾਂ ਲਾਈ ਜਾਂਦੇ ਆ ਵੀ ਮੀਂਹ ਪਵੇ, ਮੀਂਹ ਪਵੇ, ਛਬੀਲਾਂ ਲਾ ਕੇ। ਪਰ ਜੇ ਬਠਿੰਡੇ ਜੇ ਮੀਂਹ ਪੈ ਜਾਏ, ਫਿਰ ਤਵੇ ਮੁੱਧੇ ਮਾਰਦੇ ਆ ਵੀ ਮੀਂਹ ਬੰਦ ਹੋ ਜੇ, ਕਿਉਂਕਿ ਭਰ ਜਾਂਦਾ ਪਾਣੀ, ਲੋਕਾਂ ਨੂੰ ਸਮੱਸਿਆ ਹੋ ਜਾਂਦੀ ਹੈ। ਸਿੱਧੂ ਸਾਹਿਬ ਜੀ ਲਿਖਦੇ ਆ, 1992 ਤੋਂ 1995 ਯਾਦ ਆ ਗਿਆ, ਅਸੀਂ ਸਕੂਲ ਸਾਈਕਲ ਤੇ ਆਉਂਦੇ ਸੀ, ਪਿੰਡ ਤੋਂ ਸ਼ਹਿਰ ਪੜ੍ਹਨ ਆਉਂਦੇ ਸੀਗੇ। ਹਾਂਜੀ ਹਾਂਜੀ, ਪੁਰਾਣਾ ਟਾਈਮ ਬਹੁਤ ਵਧੀਆ, 1995 ਦਾ ਟਾਈਮ ਸੀ ਜਿਹੜਾ, 90 ਵਾਲਾ ਦੌਰ ਸੀ, ਉਹ ਬਹੁਤ ਵਧੀਆ ਦੌਰ ਸੀਗਾ। ਤੁਸੀਂ ਸਿੱਧੂ ਸਾਹਿਬ ਕਿੱਥੋਂ, ਕਿਹੜੀ ਜਗ੍ਹਾ ਤੋਂ? ਦੱਸਿਓ ਆਪਦਾ ਸ਼ਹਿਰ, ਆਪਦਾ ਪਿੰਡ। ਜਦੋਂ ਕੋਈ 1992, 95, 90 ਦੇ ਦੌਰ ਦੀ ਗੱਲ ਕਰਦਾ ਨਾ, ਸਾਨੂੰ ਆਪਣਾ ਟਾਈਮ ਯਾਦ ਆ ਜਾਂਦਾ ਵੀ ਉਸ ਟਾਈਮ ਕਿੰਨਾ ਵਧੀਆ ਸਮਾਂ ਹੁੰਦਾ ਸੀਗਾ। ਭਾਵੇਂ ਟੈਕਨੋਲੋਜੀ ਇੰਨੀ ਨਹੀਂ ਸੀਗੀ, ਮੋਬਾਈਲ ਨਹੀਂ ਸੀਗੇ, ਪਰ ਉਹ ਟਾਈਮ ਸੀ ਜਿਹੜਾ, ਕਦੇ ਕਦੇ ਐਂ ਲੱਗਦਾ ਵੀ ਇਹ ਸਾਰੀ ਟੈਕਨੋਲੋਜੀ ਚਲੀ ਜਾਵੇ ਤੇ ਉਹ ਜਿਹੜਾ ਦੌਰ ਹੈਗਾ 1990 ਵਾਲਾ ਦੌਰ ਸੀਗਾ, ਉਹ ਵਾਪਸ ਆ ਜੇ। ਤਾਂ ਤੁਸੀਂ ਆਹ ਲਿਖਿਆ ਨਾ 1992 ਤੋਂ 95 ਵਾਲਾ ਦੌਰ, ਤਾਂ ਉਹ ਟਾਈਮ ਯਾਦ ਆ ਗਿਆ। ਉਦੋਂ ਸਾਡਾ ਉਹ ਗੋਲਡਨ ਪੀਰੀਅਡ ਸੀ ਇੱਕ, ਤੇ ਉਹ ਬੜਾ ਯਾਦ ਆਉਂਦਾ। ਅੱਜ ਦੀ ਜਿਹੜੀ ਟੈਕਨੋਲੋਜੀ ਵਧੀਆ, ਪਰ ਟੈਨਸ਼ਨਾਂ ਬਹੁਤ ਵੱਧ ਗਈਆਂ। ਤਾਂ ਤੁਸੀਂ ਆਪਦਾ ਦੱਸੋ ਜੀ, ਕਿੱਥੋਂ ਦੇ ਆ ਸਿੱਧੂ ਸਾਹਿਬ?
ਓਏ ਡਾਈ ਮਾਰੀ ਡਾਈ।
ਓਏ ਜਵਾਕ।
ਓਏ ਇੱਧਰ। ਆ ਨਕਲੀ ਸਵਾਲਾਂ ਦਾ।
ਭੱਜ ਗਿਆ ਜਵਾਕ।
ਹੈ ਨਹੀਂ ਪਾਣੀ, ਹੈ ਨਹੀਂ ਗਾ।
ਘੱਟ ਖੜਦਾ ਪਾਣੀ, ਘੱਟ ਖੜਦਾ, ਉਹ ਨਾਲ ਦੇ ਨਾਲ ਨਿਕਲ ਜਾਂਦਾ ਪਾਣੀ।
ਹੈ ਹੀ ਨਹੀਂ, ਮੈਂ ਦੁਕਾਨ ਉੱਥੇ ਖੜਾ ਮੋੜ ਤੇ।
ਬਠਿੰਡੇ ਤੋਂ JS boutique, okay okay.
ਤੂੜੀ ਤਾਂ ਨਹੀਂ ਆਈ ਹੋਊਗੀ।
ਅੱਛਾ ਮੈਡਮ ਤੁਸੀਂ ਹੋ, ਠੀਕ ਹੈ ਠੀਕ ਹੈ। ਭਾਗੂ ਧੋਬੀਆਣਾ ਰੋਡ ਤੋਂ JS boutique, madam Harjeet ਜੀ। Thank you ਜੀ ਕਮੈਂਟ ਕਰਨ ਲਈ ਤੇ ਪੁਰਾਣਾ ਟਾਈਮ ਯਾਦ ਕਰਾਉਣ ਵਾਸਤੇ। ਠੀਕ ਹੈ ਜੀ, ਧੰਨਵਾਦ। ਫੋਨ ਆ ਗਿਆ ਵਿੱਚ।